ਪਹਾੜੀ ਇਲਾਕਿਆਂ ਦੇ ਵਿੱਚ ਹੋ ਰਹੀ ਹਲਚਲ ਦਾ ਪੰਜਾਬ ਦੇ ਉੱਤੇ ਹੁਣ ਅਸਰ ਲਗਭਗ ਘਟਣਾ ਸ਼ੁਰੂ ਹੋ ਜਾਵੇਗਾ। ਮੌਸਮ ਵਿਭਾਗ ਦੀ ਜਾਣਕਾਰੀ ਅਨੁਸਾਰ ਕੱਲ੍ਹ ਦਾ ਟੈਂਪਰੇਚਰ ਪੰਜਾਬ ਦਾ ਬੱਤੀ ਤੋਂ ਪੈਂਤੀ ਡਿਗਰੀ ਦੇ ਵਿਚਕਾਰ ਦੇਖਣ ਨੂੰ ਮਿਲ ਸਕਦਾ ਹੈ ਦੁਪਹਿਰ ਦਾ। ਹਵਾਵਾਂ ਦੀ ਗਤੀ ਵੀ ਆਪਾਂ ਨੂੰ ਹੌਲੀ ਦੇਖਣ ਨੂੰ ਮਿਲੇਗੀ। ਬਾਕੀ ਡਿਟੇਲ ਵਿੱਚ ਦੱਸਦੇ ਹਾਂ ਅਗਲੇ ਦੋ ਦਿਨਾਂ ਦਾ ਮੌਸਮ ਵੀ ਕਿਸ ਤਰ੍ਹਾਂ ਦਾ ਰਹੇਗਾ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਇੱਕ ਹੋਰ ਛੋਟੀ ਜਿਹੀ ਬੇਨਤੀ ਆ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਇੱਕ ਹੋਰ ਬੇਨਤੀ ਹੈ, ਵੀਡੀਓਜ਼ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਸੈਟੇਲਾਈਟ ਤਸਵੀਰਾਂ ਦੇਖੋ। ਤਸਵੀਰਾਂ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਪਹਾੜੀ ਇਲਾਕਿਆਂ ਦੇ ਵਿੱਚ ਆ ਬੱਦਲਵਾਈਆਂ ਦੀ ਕਾਰਵਾਈ ਹੈ ਜਿਹੜੀ ਘਟਦੀ ਜਾ ਰਹੀ ਹੈ। ਦਾ ਅਸਰ ਆਪਾਂ ਨੂੰ ਅੱਜ ਵੀ ਪੰਜਾਬ ਦੇ ਉੱਤੇ ਦੇਖਣ ਨੂੰ ਮਿਲਿਆ, ਭਾਵ ਜਿਹੜਾ ਟੈਂਪਰੇਚਰ ਆਪਾਂ ਨੂੰ ਤੀਹ ਤੋਂ ਬੱਤੀ ਦੇ ਵਿਚਕਾਰ ਦਿਖ ਰਿਹਾ ਸੀ, ਉਹ ਤੇਤੀ ਤੇਤੀ ਚੌਂਤੀ ਤੇ ਦੇਖਣ ਨੂੰ ਮਿਲਿਆ ਦੁਪਹਿਰ ਦੇ ਸਮੇਂ। ਕੱਲ੍ਹ ਨਾਲੋਂ ਅੱਜ ਹਵਾਵਾਂ ਦੀ ਗਤੀ ਥੋੜ੍ਹੀ ਜਿਹੀ ਧੀਮੀ ਰਹੀ। ਜੇਕਰ ਆਪਾਂ ਕੱਲ੍ਹ ਦੇ ਮੌਸਮ ਦੀ ਗੱਲ ਕਰੀਏ ਤਾਂ ਕੱਲ੍ਹ ਨੂੰ ਵੀ ਆਪਾਂ ਨੂੰ ਜਿਹੜੀ ਹਵਾਵਾਂ ਦੀ ਗਤੀ ਆ ਉਹ ਥੋੜ੍ਹੀ ਜਿਹੀ ਧੀਮੀ ਦੇਖਣ ਨੂੰ ਮਿਲੂਗੀ। ਹਵਾਵਾਂ ਉੱਤਰ ਪੱਛਮੀ ਚੱਲਣਗੀਆਂ, ਲੇਕਿਨ ਕੱਲ੍ਹ ਦੇ ਦਿਨ ਆਪਾਂ ਨੂੰ ਟੈਂਪਰੇਚਰ ਦੇ ਵਿੱਚ ਦੋ ਤਿੰਨ ਡਿਗਰੀ ਜਿਹੜਾ ਟੈਂਪਰੇਚਰ ਦੇ ਵਿੱਚ ਵਾਧਾ ਦੇਖਣ ਨੂੰ ਮਿਲੇਗਾ। ਪੰਜਾਬ ਦੇ ਦੱਖਣੀ ਇਲਾਕਿਆਂ ਦੇ ਵਿੱਚ ਟੈਂਪਰੇਚਰ ਤਿੰਨ ਚਾਰ ਡਿਗਰੀ ਵੀ ਵੱਧ ਸਕਦਾ ਹੈ, ਲੇਕਿਨ ਉੱਤਰੀ ਇਲਾਕਿਆਂ ਦੇ ਵਿੱਚ ਇੱਕ ਦੋ ਡਿਗਰੀ ਟੈਂਪਰੇਚਰ ਵਧੂਗਾ। ਦੁਪਹਿਰ ਦੇ ਸਮੇਂ ਆਪਾਂ ਨੂੰ ਤਗੜੀ ਗਰਮੀ ਦਾ ਅਹਿਸਾਸ ਹੋਵੇਗਾ, ਲੇਕਿਨ ਸੁਬਾਹ ਅਤੇ ਸ਼ਾਮ ਦਾ ਮੌਸਮ ਆ ਜਿਹੜਾ ਉੱਥੇ ਆਪਾਂ ਨੂੰ ਨਰਮਾਈ ਦੇਖਣ ਨੂੰ ਮਿਲੇਗੀ। ਅਪ੍ਰੈਲ ਦੇ ਚੜ੍ਹਦੇ ਹਫ਼ਤੇ ਆਪਾਂ ਨੂੰ ਤਗੜੀ ਗਰਮੀ ਦਾ ਅਹਿਸਾਸ ਦੇਖਣ ਨੂੰ ਮਿਲੇਗਾ, ਭਾਵ ਟੈਂਪਰੇਚਰ ਪੈਂਤੀ ਤੋਂ ਅਠੱਤੀ ਡਿਗਰੀ ਦੇ ਵਿਚਕਾਰ ਜਾ ਸਕਦੇ ਨੇ। ਇੱਕ ਤਰੀਕ ਤੋਂ ਬਾਅਦ ਹਵਾਵਾਂ ਦੀ ਵਾਪਸੀ ਹੋ ਜਾਵੇਗੀ, ਉੱਤਰ ਪੱਛਮੀ ਹਵਾਵਾਂ ਦੀ ਵਾਪਸੀ ਹੋ ਜਾਵੇਗੀ। ਇਸ ਤੋਂ ਬਾਅਦ ਹਵਾਵਾਂ ਮਿਕਸ ਚੱਲਣਗੀਆਂ, ਭਾਵ ਪੂਰਬੀ ਅਤੇ ਦੱਖਣੀ ਹਵਾਵਾਂ ਚੱਲਣਗੀਆਂ। ਹਵਾਵਾਂ ਦੀ ਗਤੀ ਵੀ ਪੰਦਰਾਂ ਤੋਂ ਤੀਹ ਕਿਲੋਮੀਟਰ ਦੇ ਵਿੱਚ ਵਿੱਚ ਰਹੇਗੀ। ਅਬ ਹਲਕੀ ਹਲਕੀ ਹਵਾ ਆਪਾਂ ਨੂੰ ਦੇਖਣ ਨੂੰ ਮਿਲੇਗੀ ਪੰਜਾਬ ਦੇ ਵਿੱਚ। ਅਪ੍ਰੈਲ ਦੇ ਵਿੱਚ ਆਪਾਂ ਨੂੰ ਤਗੜੇ ਪ੍ਰੀ ਮੌਨਸੂਨ ਸਿਸਟਮ ਵੀ ਦੇਖਣ ਨੂੰ ਮਿਲਣਗੇ, ਉਸ ਦੀ ਜਾਣਕਾਰੀ ਵੀ ਤੁਹਾਨੂੰ ਡਿਟੇਲ ਵਿੱਚ ਪੂਰੀ ਜਾਣਕਾਰੀ ਦਵਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ। ਇੱਕ ਹੋਰ ਹੋਰ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।